ਲਓ ਜੀ, ਅੱਜ ਦਾ ਵਲੌਗ ਕਰਦੇ ਹਾਂ ਸਟਾਰਟ। ਅੱਜ ਦਾ ਵਲੌਗ ਸ਼ਾਮ ਨੂੰ ਸਟਾਰਟ ਕਰਦੇ ਹਾਂ ਤੇ ਫੱਕ 'ਚ ਸਪਰੇਅ ਕਰਦੇ ਆਂਗੇ ਜਲੇਟਡ ਜ਼ਿੰਕ, ਜਲੇਟਡ ਆਇਰਨ ਤੇ ਫੰਗੀਸਾਈਡ ਦੀ। ਆ ਵਿੱਚ ਵਿੱਚ ਦੌਗੀਆਂ ਹੈਗੀਆਂ ਹਜੇ ਪੀਲੀਆਂ, ਠੀਕ ਹੋ ਜਾਣਗੀਆਂ, ਕਰਦੇ ਆਂ। ਤੇ ਆਹ ਦੇਖੋ ਪੀਲੀ ਹੈਗੀ ਆ, ਦੌਗੀਆਂ ਰਹਿੰਦੀਆਂ ਤੇ ਇਹਦੇ ਮਾਰ ਦਿੰਨੇ ਆ, ਹੋ ਜੂ ਠੀਕ। ਕੱਖ ਵਾਲੀ ਦੇਖਦੇ ਆ ਬਾਕੀ, ਜੇ ਤਾਂ ਉਹ ਦੌਗੀ ਜੀ ਹੈ ਤਾਂ ਜ਼ਿਆਦਾ ਤਾਂ ਹੈ ਨਹੀਂ ਪਰਲੀ ਕਿਆਰੀ 'ਚ। ਜੇ ਹੱਥਾਂ ਨਾਲ ਲੋਟ ਆਇਆ ਤਾਂ ਹੱਥਾਂ ਨਾਲ ਕੱਢ ਦਾਂਗੇ, ਫੇਰ ਤਾਂ ਟਾਲ ਕਰ ਦਾਂਗੇ। ਆਹ ਇਹ ਚ ਆ ਗਈ ਦੌਗੀ ਜੀ, ਇਹ ਚੋਂ ਕੱਢ ਦਾਂਗੇ ਹੱਥਾਂ ਨਾਲ। ਆਹ ਵਿਚਾਲੇ ਜੇ ਆ ਦੌਗੀ ਜੀ, ਆ ਉੱਚੇ ਜਿਹੇ ਹਰੇ ਜਿਹੇ ਪੱਤੇ ਦੀ ਨੇ ਨਾ, ਇੱਥੇ ਆ। ਆਹ ਕੱਖ ਦੀ ਦੌਗੀ ਇੰਨੀ ਵਿਚਾਲੇ ਵਿਚਾਲੇ, ਕੱਲ੍ਹ ਨੂੰ ਕੱਢਾਂਗੇ। ਅੱਜ ਪਾਣੀ ਵੀ ਨਹੀਂ ਲਾਇਆ, ਤੜਕੇ ਲਾਵਾਂਗੇ ਪਾਣੀ। ਤੇ ਆਹ ਡੱਬ ਪੈ ਰਿਹਾ ਦੇਖੋ ਇੱਥੇ, ਇੱਥੇ ਆ ਤੇ ਉਹ ਬਟਨ ਵਾਲਾ ਤੇ ਪਰਲੀ 'ਚ ਥੋੜ੍ਹਾ ਜਿਹਾ ਵੱਧ ਆ ਗਏ, ਇਹ ਚਲਾਉਣੇ ਆ। ਕਰਦੇ ਆ ਸਟਾਰਟ ਕੰਮ। ਨਾਲ ਆਇਆ ਗੁਰਤੇਜ, ਉਹ ਫਿਰਦਾ ਵੱਟ ਤੇ। ਚਲੋ ਕਰਦੇ ਆ ਸਪਰੇਅ, ਢੋਲੀ ਭਾਰੀ ਆ। ਜ਼ਿਆਦੇ ਫੁਹਾਰਾ ਮਾਰਦੇ ਆ, ਜਮਾ ਬਰੀਕ ਫੁਹਾਰਾ ਮਾਰ ਕੇ ਨੇੜੇ ਤੁਰਿਆ ਕਰਨਾ ਵਾ, ਮਿੰਟ ਵੀ ਨਹੀਂ ਲਾਉਣਾ। ਜਿੱਥੇ ਜੀ ਜ਼ਿਆਦੇ ਪੀਲਾ ਉੱਥੇ ਕਰਦੇ ਆ ਆਪਾਂ, ਉੱਥੇ ਡਬਲ ਫੁਹਾਰਾ ਮਾਰਦੇ ਆ। ਜਿੱਥੇ ਵੱਧ ਪੀਲਾ। ਲੋ ਜੀ, ਆਹ ਕਿਆਰੇ ਤਾਂ ਭਰ ਗਏ ਜਿਨ੍ਹਾਂ 'ਚ ਆਪਾਂ ਦਵਾਈ ਪਾਈ ਸੀ ਅੱਜ, ਜਦੋਂ ਪੂਰੇ ਭਰ ਗਏ ਤਾਂ, ਤੇ ਝੋਨਾ ਦਿਸਣ ਵੀ ਲੱਗ ਗਿਆ ਵਧੀਆ। ਉਹ ਪਰਲਿਆਂ 'ਚ ਛੱਡ ਦਾਂਗੇ ਕੱਲ੍ਹ ਨੂੰ। ਚੱਲ ਪਿਆ ਝੋਨਾ ਤਾਂ। ਉਹ ਅਗਲਾ ਨੱਕਾ ਬੰਦ ਕਰ ਦਈਏ, ਕਿਆਰੇ 'ਚੋਂ ਪਾਣੀ ਵਾਪਸ ਨਿਕਲੀ ਜਾਂਦਾ, ਉਹ ਸੁੱਕੇ ਕਿਆਰਿਆਂ 'ਚ ਕਰ ਦਿੰਨੇ ਅੱਜ। ਆ ਵੀ ਭਰ ਗਿਆ ਚੰਗੀ ਤਰ੍ਹਾਂ, ਢੱਕ ਬੰਦ ਕਰ ਦਿੰਨੇ ਆ। ਤੇ ਇਹ ਕਿਤੇ ਕੰਡੇ ਵਾਲੇ ਵੱਜਦੇ ਯਾਰ।
ਇਹ ਵੀ ਭਰ ਗਿਆ ਪੂਰੀ ਤਰ੍ਹਾਂ। ਆਹ ਦੇਖੋ, ਪਾਣੀ ਵਾਪਸ ਨਿਕਲੀ ਜਾਂਦਾ ਗਾ। ਮੈਂ ਤਾਂ ਚਾਰਾਂ 'ਚ ਹੀ ਛੱਡਣ ਆਇਆ ਸੀ, ਮੈਂ ਕਿਹਾ ਚਲੋ ਚਾਰੇ ਕਿਆਰਿਆਂ 'ਚ ਨੱਕਾ ਕਰ ਦਾਂਗੇ, ਪਰ ਪਾਣੀ ਨੀ ਵਾਪਸ ਆਉਂਦਾ। ਲਾ ਦਈਏ ਢੱਕ। ਲਓ ਜੀ, ਕਰਤਾ ਰੈਡੀ। ਆਹ ਪੈਪ ਟੰਗ ਦਈਏ ਤਾਂ। ਹਾਂ, ਆਹ ਕਾਲੀ ਜਿਹੀ ਕਿਵੇਂ ਹੋ ਗਈ? ਪਈ ਪਈ ਹੋ ਗਈ ਪਾਣੀ ਰਲਣ ਕਰਕੇ। ਕੱਢ ਦਈਏ ਇਹਨੂੰ। ਗਈ ਥੱਲੇ। ਉਹੀ ਆ, ਪਾਟੀ ਆ ਦਵਾਈ ਦੀ। ਪਈ ਪਈ ਖਰਾਬ ਹੋ ਗਈ ਨਾ ਮਾੜੀ ਜਿਹੀ, ਜਿਹੜੀ ਪੈਪ 'ਚ ਰਹਿ ਗਈ ਸੀ। ਖਿੱਲਰਦੀ ਦੇਖੋ ਕਿਵੇਂ, ਜਿਵੇਂ ਬੱਦਲ ਹੁੰਦੇ ਐਂ ਖਿੱਲਰਦੀ ਆ। ਪੈਪ ਟੰਗ ਦਿੰਨੇ ਆ ਤਾਂ ਹਾਂ, ਫੇਰ ਕੰਮ ਦੂ ਹੀ। ਅਗਲੇ ਗੇੜੇ ਪੱਟਦੇ ਹੀ ਨਹੀਂ ਇਹਨਾਂ ਨੂੰ। ਜੇ ਕੋਈ ਲੈ ਗਿਆ ਤਾਂ ਲੈ ਗਿਆ, ਜੇ ਕਿਸੇ ਦੇ ਕਰਮਾਂ 'ਚ ਹੋਈ। ਚਲੋ ਇੱਥੇ ਖੜ ਗਈ ਦਵਾਈ, ਕਦੇ ਮਚਾ ਵੀ ਨਾ ਦਵੇ। ਇੱਕ ਥਾਂ ਜੇ ਤੇ ਖੜ ਗਈ, ਪਰ ਥੋੜ੍ਹੀ ਆ। ਆਹ ਕਿਆਰਾ ਤਾਂ ਪੂਰਾ ਭਰ ਗਿਆ, ਦੋਨੇ ਪੂਰੇ ਭਰ ਗਏ ਤੇ ਚੱਲ ਵੀ ਪਿਆ ਝੋਨਾ। ਆਹ ਦੇਖੋ, ਪੂਰੀ ਹਰੇਵਾਈ ਮਾਰਨ ਲੱਗ ਗਿਆ, ਹਰਿਆਵਲ ਮਾਰਨ ਲੱਗ ਗਿਆ, ਚੱਲ ਪਿਆ। ਚਲੋ ਮਾਲਕ ਕਿਰਪਾ ਕਰੇ, ਹੁਣ ਮੀਂਹ ਆ ਜੇ। ਚਲੋ ਜੀ, ਚੱਲਦੇ ਆਂ ਘਰਾਂ ਨੂੰ, ਕੱਲ੍ਹ ਮਿਲਾਂਗੇ ਫਿਰ। ਜੀ ਆਪਾਂ ਆਏ ਸੀ ਫੱਕ ਨੂੰ ਪਾਣੀ ਲਾਉਣ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੜਕੇ ਵਾਲੀ। ਫੱਕ ਨੂੰ ਪਾਣੀ ਲਾਉਣ ਆਏ ਸੀ ਤੇ ਝੋਨੇ 'ਚ ਵੀ ਛੱਡ ਰੱਖਿਆ ਉੱਧਰ, ਚੱਲ ਪਿਆ ਝੋਨਾ ਵੀ, ਹਰਿਆਵਲ ਮਾਰਦਾ ਹੁਣ ਤਾਂ। ਤੇ ਅੱਜ ਫੱਕ 'ਚ ਪਾਣੀ ਛੱਡ ਰੱਖਿਆ, ਕੱਖ ਕੱਢਿਆ ਸੀ ਪਹਿਲਾਂ। ਇਹ ਤਾਂ ਦੌਗੀ ਜੀ ਇੱਥੇ ਆ ਦੇਖੋ, ਜਿਹੜੇ ਉੱਚੇ ਜਿਹੇ ਅੱਡ ਜਿਹੇ ਪੱਤੇ ਦੀਂਹਦੇ ਆ ਨਾ, ਇਹ ਦੌਗੀ ਜੀ ਆ। ਤੇ ਮੈਂ ਪੱਟ ਕੇ ਦੇਖਿਆ ਗਾ ਤੇ ਇਹ ਬੂਝੜ ਆ ਗਏ ਤੇ ਉਹਦਾ ਕਰਕੇ ਫੱਕ ਪੱਟੀ ਦੀ ਆ ਜ਼ਿਆਦੇ। ਤੇ ਸੰਘਣੀ ਆ ਗਈ, ਪੈਰਾਂ ਨਾਲ ਵੀ ਮਿੱਧੀ ਦੀ, ਇੱਥੋਂ ਜੇ ਕੱਢ ਕੇ ਦੇਖੀ ਸੀ। ਤੇ ਫਿਰ ਮੈਂ ਕਿਹਾ ਚੱਲ ਪਹਿਲਾਂ ਹਲਕੀ ਜਿਹੀ ਦਵਾਈ ਮਾਰ ਦਿੰਦੇ ਆ, ਜਿਹੜੀ ਫੱਕ ਨੂੰ ਵੀ ਅਸਰ ਨਾ ਪਾਵੇ ਤੇ ਬੂਝਾਂ ਦਾ ਪਤਾ ਲੱਗ ਜੂ। ਤੇ ਨਾਲ ਦੂਜੇ ਖਿੱਚੀ ਦੇ ਆ ਸੰਘਣੀ ਕਰਕੇ, ਤੇ ਉੱਤੇ ਮਾਰ ਦਿੰਦੇ ਆ ਹਲਕੀ ਜਿਹੀ ਦਵਾਈ ਤੇ ਫਿਰ ਪੀਲੇ ਜਿਹੇ ਹੋ ਜਾਣਗੇ, ਇੰਨੇ ਫੱਕ ਲਾਉਣ ਵਾਲੀ ਹੋ ਜੂਗੀ, ਮੰਨ ਲਾ ਦਬ ਜੇ ਜਾਊਗਾ ਕੱਖ। ਹਲਕੀ ਜਿਹੀ ਦਵਾਈ ਮਾਰਾਂਗੇ ਹੱਥ ਨੇ।
ਪੱਟ ਕੇ ਦੇਖਿਆ ਮੈਂ, ਲੋਟ ਨਹੀਂ ਆਉਂਦਾ, ਫੱਕ ਜ਼ਿਆਦਾ ਮਿੱਧੀ ਦੀ ਹੈਗੀ। ਫਿਰ ਆਪ ਨੂੰ ਹੀ ਦੇਖਣ ਨੂੰ ਭੈੜੀ ਜਿਹੀ ਲੱਗਦੀ ਆ। ਦੇਖੋ ਬੂਝੜ ਜ਼ਿਆਦੇ, ਜੜ੍ਹਾਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ, ਐਡੀ ਜੜ੍ਹ ਆ ਨਿੱਕੇ ਜਿਹੇ ਬੂਝੇ ਦੀ। ਇਹੀ ਪੱਟਦੇ ਹੈਗੇ ਨਾਲ। ਹੁਣ ਜਿੱਥੋਂ ਬੂਝਾ ਇਹ ਪੱਟਦੇ ਆ ਤੇ ਉੱਥੋਂ ਫੱਕ ਸਾਰੀ ਪੱਟ ਦਿੰਦਾ ਗਾ। ਤਿੰਨ ਚਾਰ ਉਂਗਲਾਂ ਦੇ ਥਾਂ ਤੋਂ ਸਾਰੀ ਫੱਕ ਨਾਲ ਲੈ ਆਉਂਦਾ, ਫਿਰ ਉਹ ਫੱਕ ਸੁੱਕ ਜੂਗੀ। ਤੇ ਹੁਣ ਇਸ ਕਰਕੇ ਟਾਲ ਕਰਤੀ ਕੱਢਣ ਦੀ। ਕੱਢਿਆ ਤਾਂ ਸੀ ਗਰਮ ਕੁ ਥਾਂ ਦੀ, ਤੇ ਹੁਣ ਆਥਣੇ ਸਪਰੇਅ ਮਾਰਾਂਗੇ ਹਲਕੀ ਜਿਹੀ। ਜੇ ਲੋਟ ਆਇਆ ਤਾਂ ਸਪਰੇਅ ਮਾਰਨ ਤੋਂ ਬਾਅਦ ਖਿੱਚ ਦਾਂਗੇ, ਜੇ ਕੇਰਾਂ ਦਬ ਜੇ ਗਿਆ ਫਿਰ ਤਾਂ ਲੋੜ ਹੀ ਨਹੀਂ। ਆਥਣੇ ਕਰਦੇ ਆ ਸਪਰੇਅ ਤੇ ਪਾਣੀ ਚੱਲੀ ਜਾਂਦਾ। ਪਾਣੀ ਛੱਡਤਾ ਦੋਨੇ ਕਿਆਰੀਆਂ 'ਚ ਹੀ। ਚੱਲੀ ਜਾਂਦਾ ਪਾਣੀ। ਇਧਰ ਪਹਿਲਾਂ ਝੋਨੇ 'ਚ ਬੰਦ ਕਰਨੇ ਪਏ ਨੱਕੇ, ਫਿਰ ਆਹ ਫੱਕ ਵਾਲੀ ਪਾਈਪ 'ਚ ਨਹੀਂ ਪੈਂਦਾ ਸੀ ਪਾਣੀ। ਇਹ ਪਾਈਪਾਂ ਨੀਵੀਆਂ ਝੋਨੇ ਵਾਲੀਆਂ, ਤੇ ਤਾਂ ਕਰਕੇ ਫੱਕ ਵਾਲੀ ਪਾਈਪ 'ਚ ਨਹੀਂ ਪੈਂਦਾ ਸੀ। ਚੱਲ ਪਿਆ ਯਾਰ ਝੋਨਾ ਤਾਂ ਮੇਰੇ ਹਿਸਾਬ ਨਾਲ ਤਾਂ, ਕਿਉਂ ਹਰਿਆਵਲ ਮਾਰਨ ਲੱਗ ਗਿਆ। ਕੱਲ੍ਹ ਨਾਲੋਂ ਅੱਜ ਹੀ ਕਿੰਨਾ ਫਰਕ ਪੈ ਗਿਆ। ਪਹਿਲਾਂ ਤਾਂ ਐਂ ਲੱਗਦਾ ਸੀ ਵਿਰਲਾ ਜਿਹਾ, ਪਰ ਬਹੁਤ ਸੰਘਣਾ। ਇਹਦਾ ਬੂਝਾ ਹੀ ਬਹੁਤ ਮਾਰੂ। ਇਹ ਦੂਆ ਇਹ 'ਚ ਕਰਕੇ ਨੱਕਾ ਚੱਲਦੇ ਆ, ਫਿਰ ਸ਼ਾਮ ਨੂੰ ਆਵਾਂਗੇ। ਫੱਕ ਨੂੰ ਪਾਣੀ ਲਾ ਦਈਏ, ਫਿਰ ਸ਼ਾਮ ਨੂੰ ਸਪਰੇਅ ਕਰਨ ਆਵਾਂਗੇ। ਤੇ ਆਹ ਥੋੜ੍ਹੀ ਜਿਹੀ ਵੱਟ ਰਹਿ ਗਈ ਸੀ, ਆਹ ਵੀ ਕੱਢ ਦਾਂਗੇ ਨਾਲੇ। ਉਹ ਖੁੰਜੀ ਜਿਹੀ ਰਹਿ ਗਈ ਬਸ, ਬਾਕੀ ਤਾਂ ਸਾਰੀ ਠੀਕ ਆ। ਇੱਧਰ ਸਹੀ ਆ ਬਾਕੀ ਤਾਂ, ਘੜੀ ਆ ਚਾਰ ਚੁਫੇਰਾ। ਦੇਸੂ ਆਇਆ ਨਹੀਂ, ਉਹਨੂੰ ਹੋਰ ਕਿਸੇ ਦੇ ਜਾਂਦਾ ਸੀ, ਉੱਧਰ ਗੱਲ ਕਰ ਰੱਖੀ ਸੀ, ਪੱਕਾ ਹੋ ਰਿਹਾ। ਫਿਰ ਹੁਣ ਇਕੱਲੇ ਨੂੰ ਡੰਗ ਲਾਉਣਾ ਪਊਗਾ। ਤੇ ਅੱਜ ਮੱਕੀ ਨੂੰ ਵੀ ਲਾ ਲਿਆ ਵਾਢਾ, ਪਾਪਾ ਲੈ ਗਿਆ ਪਹਿਲਾਂ ਆ ਕੇ ਸੁਨੇਹਾ। ਚਲੋ ਮਿਲਦੇ ਆ ਫਿਰ। ਲਓ ਜੀ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਆਪਾਂ ਕੱਲ੍ਹ ਸ਼ਾਮ ਨੂੰ ਕਰਨੀ ਸੀ ਪਹਿਲਾਂ ਸਪਰੇਅ, ਤੇ ਕੱਲ੍ਹ ਸ਼ਾਮ ਨੂੰ ਕਰੀ ਨਹੀਂ, ਵਾਹਣ ਗਿੱਲਾ ਸੀ ਥੋੜ੍ਹਾ ਜਿਹਾ, ਇਸ ਕਰਕੇ ਹੁਣ ਕਰਦੇ ਆ ਕੱਖ ਵਾਲੀ ਸਪਰੇਅ ਫੱਕ 'ਚ। ਤੇ ਰਾਤ ਦਾ ਮੋਟਰ ਦਾ ਵੀ ਫਿਊਜ਼ ਸੜ ਗਿਆ। ਮੈਂ ਤਾਂ ਹੁਣ ਆ ਕੇ ਦੇਖਿਆ, ਮੈਂ ਕਿਹਾ ਲਾਈਟ 8 ਵਜੇ ਗਈ ਆ, ਮੋਟਰ ਪਹਿਲਾਂ ਹੀ ਬੰਦ ਹੋ ਗਈ ਤੇ ਫਿਊਜ਼ ਸੜ ਰਿਹਾ ਹੈਗਾ। ਤੇ ਹੁਣ ਕਰਦੇ ਆ ਸਪਰੇਅ, ਤੇ ਸਪਰੇਅ ਕਰਕੇ ਮਿਲਦੇ ਆ ਤੁਹਾਨੂੰ।